ਹੋਵਾ ਪੰਡਤ ਜੋਤਕੀ ਵੇਦ ਪੜਾ ਮੁਖ ਚਾਰ, ਨਵਾਂ ਖੰਡਾਂ ਵਿੱਚ ਜਾਣਿਆ ਆਪਣੇ ਚੱਜ ਵਿਚਾਰ।
ਹਾਂ, ਮੈਂ ਜੇ ਭਲਾ ਪੰਡਤ ਹੋ ਜਾਵਾਂ ਬਹੁਤ ਵੱਡਾ, ਜੋਤਿਸ਼ ਵੀ ਪੂਰਾ, ਮੈਂ ਜੋਤਿਸ਼ ਦਾ ਗਿਆਤਾ ਹੋ ਜਾਵਾਂ, ਬਹੁਤ ਤਕੜਾ ਮਸ਼ਹੂਰ ਜੋਤਸ਼ੀ ਹੋ ਜਾਵਾਂ ਵਰਲਡ ਵਿੱਚ, ਨਵਾਂ ਖੰਡਾਂ ਵਿੱਚ ਸਾਰੇ ਸੰਸਾਰ 'ਚ ਮੇਰੀ ਪ੍ਰਸਿੱਧੀ ਹੋ ਜਾਵੇ ਵੀ ਬਹੁਤ ਬੜਾ ਜੋਤਸ਼ੀ ਹੈ ਵੀ।
ਵੇਦ ਪੜਾ ਮੁਖ ਚਾਰੀ।
ਚਾਰੇ ਵੇਦ ਮੂੰਹ ਜ਼ਬਾਨੀ ਮੇਰੇ ਯਾਦ ਹੋਣ, ਪਰ ਮੁੱਖ ਨਾਲੇ ਪੜ੍ਹਾਂ, ਸ਼ਬਦ ਵਿਚਾਰ ਨਾ, ਉਹਨਾਂ ਦੀ ਵਿਚਾਰ ਨਾ ਕਰਾਂ। ਪੜ੍ਹਨ 'ਚ ਮੈਨੂੰ ਮਹਾਰਤ ਹੋਵੇ, ਵੇਦਾਂ ਦਾ ਉਚਾਰਨ ਠੀਕ ਪੜ੍ਹ ਸਕਦਾ ਹਾਂ, ਜਿਵੇਂ ਸਾਡੇ ਅਖੰਡ ਪਾਠੀ ਪਾਠ ਕਰਦੇ ਨੇ, ਸੰਥਿਆ ਲਈ ਹੋਈ ਹੈ ਸਾਡੀ, ਅਸੀਂ ਸ਼ੁੱਧ ਪਾਠ ਕਰ ਸਕਦੇ ਹਾਂ, ਇੱਥੇ ਤੱਕ ਹੀ ਸੀਮਤ ਹੋਵੇ।
ਠੀਕ ਹੈ ਜੀ। ਜਿਵੇਂ ਰਹਿਤ ਮਰਿਆਦਾ ਚ ਲਿਖਿਆ ਵੀ ਇੰਨੀਆਂ ਬਾਣੀਆਂ ਪੜ੍ਹਨੀਆਂ, ਵਿਚਾਰਨ ਬਾਰੇ ਕੁਝ ਨਹੀਂ ਲਿਖਿਆ।
ਹਾਂਜੀ ਹਾਂਜੀ।
ਨਵਾਂ ਖੰਡਾਂ ਵਿੱਚ ਜਾਣਿਆ ਆਪਣੇ ਚੱਜ ਵਿਚਾਰ।
ਨਵਾਂ ਖੰਡਾਂ ਦੇ ਵਿੱਚ ਸਾਰੇ ਸੰਸਾਰ 'ਚ ਪ੍ਰਸਿੱਧ ਹੋਵੇ, ਚੱਜ ਆਚਾਰ ਵੀ ਚੰਗਾ ਹੋਵੇ, ਇਹ ਨਹੀਂ ਗੱਲ ਹੈ ਵੀ ਚੱਜ ਆਚਾਰ ਮਾੜਾ ਹੋਵੇ, ਕੋਈ ਲੋਭ ਲਾਲਚ ਹੋਵੇ, ਭਾਵੇਂ ਚੱਜ ਆਚਾਰ ਚੰਗਾ ਹੋਵੇ, ਸਾਰੇ ਲੋਕ ਸ਼ਲਾਘਾ ਕਰਦੇ ਹੋਣ ਵੀ ਭਾਈ ਚੰਗਾ ਆਦਮੀ ਹੈ। ਹਾਂ
ਇੱਥੇ ਨਵਾਂ ਖੰਡਾਂ ਦਾ ਭਾਵ ਇਹ ਪ੍ਰਿਥਵੀ ਦੀ ਉਹ ਗੱਲ ਹੈ ਨਾ ਜੀ?
ਹਾਂ, ਸੰਸਾਰੀ ਗੱਲ ਹੈ। ਇੱਥੇ ਨਵਾਂ ਖੰਡਾਂ, ਖੰਡਾ ਬਹੁ ਵਚਨ ਹੈ, ਇੱਥੇ ਨਵ ਖੰਡ ਇੱਕ ਵਚਨ ਹੁੰਦਾ।
ਅੱਛਾ ਜੀ। ਪਰ ਨੌ ਖੰਡ ਜਿਹੜਾ ਹੈਗਾ ਇਹ ਕਾਫੀ ਜਗ੍ਹਾ ਆਉਂਦਾ ਹੈ। ਇੱਥੇ ਨਵਾਂ ਹੈ, ਇੱਥੇ ਕੁਝ ਨੌ ਖੰਡ ਦੇ ਸ਼ਬਦ ਹੈ ਜੀ, ਉਹਨਾਂ ਦੇ ਬਾਰੇ ਮਾੜਾ ਜਿਹਾ ਆਪਾਂ ਜੇ ਕਰ ਲਈਏ। ਨੌ ਖੰਡ ਪ੍ਰਿਥਵੀ ਫਿਰੈ ਚਿਰ ਜੀਵੈ।
ਨੌ ਖੰਡ ਪ੍ਰਿਥਵੀ ਸਾਰੀ ਨਹੀਂ, ਨੌ ਖੰਡ ਪ੍ਰਿਥਵੀ ਥੋੜੀ ਬਣਨੀ ਹੈ, ਸਾਰੇ ਘੁੰਮ ਕਰ ਲਵੇ।
ਅੱਛਾ, ਇਹ ਐਸੇ ਦੇ ਨਾਲ ਹੀ ਮਿਲਦਾ ਉਹ ਜਿਹੜਾ ਆਹ ਸ਼ਲੋਕ ਹੈ ਨਾ ਜੀ, ਨਵਾਂ ਖੰਡਾਂ ਵਿੱਚ ਜਾਣੀ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇੱਕ ਹੈਗਾ ਸਾਗਰ ਮੇਰ ਉਦਿਆਨ ਬਣ ਨਵਖੰਡ ਬਸੁਧਾ ਭਰਮ, ਇਹ ਵੀ ਨੌ ਹੀ ਹੈ ਨਾ ਜੀ?
ਵੀ ਨੌ ਹੈ।
ਠੀਕ ਹੈ। ਫਿਰ ਆਉਂਦਾ ਜੀ ਨੌ ਖੰਡ ਪ੍ਰਿਥਵੀ ਇਸ ਤਨ ਮਹਿ ਰਵਿਆ ਨਿਮਖ ਨਿਮਖ ਨਮਸਕਾਰਾ।
ਇੱਥੇ ਖੰਡ ਦੇ ਡੱਡੇ ਨੂੰ ਔਂਕੜ ਹੋਣਾ ਚਾਹੀਦਾ।
ਹਾਂ, ਇਹਨਾਂ ਨੇ ਲਾਇਆ ਨਹੀਂ ਹੈ ਨੌ ਖੰਡ।
ਨਵੇਂ ਖੰਡ ਨੂੰ ਜਿਹਨੂੰ ਪ੍ਰਿਥਵੀ ਧਰਤੀ ਕਹਿੰਦੇ, ਜਿੱਥੇ ਨਾਮ ਬੀਜਣਾ, ਉਹ ਤਨ ਵਿੱਚ ਹੈ, ਸਰੀਰ ਵਿੱਚ ਹੈ, ਬਾਹਰ ਨਹੀਂ ਹੈ।
ਅੱਛਾ, ਇੱਥੇ ਨਿਊ ਹੈ ਇਹਦਾ ਮਤਲਬ ਹੈ ਜੀ।
ਇੱਥੇ ਨਿਊ।
ਅੱਛਾ, ਨਾਉ ਨੌਮੀ ਨਵੇਂ ਨਾਥ ਨਵਖੰਡਾ ਘਟ ਘਟ ਨਾਥ ਮਹਾਬਲਵੰਡਾ।
ਉਹ ਘਟ, ਜਿੱਥੇ ਘਟ ਦੀ ਗੱਲ ਹੈ ਉੱਥੇ ਨਿਊ ਆਊ ਲਫ਼ਜ਼, ਨੌ ਨਹੀਂ ਆਉਂਦਾ, ਨਾ ਹੀ ਨਹੀਂ ਆਉਂਦਾ।
ਨਾਉ ਨੌਮੀ ਨਵੇਂ ਨਾਥ ਨਵਖੰਡਾ।
ਹਾਂ, ਨਵੇਂ ਨਾਥ, ਨਾਥ ਵੀ ਨਵਾਂ, ਉਹ ਜਿਹੜੇ ਨਾਥ ਨੇ ਜੋਗੀ ਨਹੀਂ, ਉਹ ਨਹੀਂ ਨਾਥ, ਇਹ ਨਵਾਂ ਹੀ ਨਾਥ ਹੈ ਕੋਈ। ਘਟ ਘਟ ਨਾਥ ਹੈ, ਉਹ ਹੈ ਨਵਾਂ, ਘਟ ਘਟ ਨਾਥ ਅਨਾਥ।
ਠੀਕ ਹੈ, ਇਹਦਾ ਠੀਕ ਹੈ, ਔਂਕੜ ਹੈਗਾ ਨਾਥ ਤੇ, ਘਟ ਘਟ ਨਾਥ ਮਹਾਬਲਵੰਡਾ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ ਹਾਟ ਪਟਣ ਬਾਜ਼ਾਰਾ। ਇਹ ਕਿਹੜੀ ਹੈ? ਇਸ ਕਾਇਆ, ਇਹਦਾ ਕਾਇਆ ਅੰਦਰ ਕਹਿ ਰਹੇ ਹੈ।
ਅੰਦਰ ਹੀ ਹੈ, ਅੰਦਰਲੀ ਗੱਲ ਹੈ, ਬਾਹਰਲੀ ਪ੍ਰਿਥਵੀ ਨਹੀਂ ਹੁੰਦੀ ਅੰਦਰ। ਮਾਇਆ ਕਿੱਥੇ ਹੈ? ਮਾਇਆ ਨਹੀਂ ਹੈਗੀ ਵਿੱਚ ਹਿਰਦੇ 'ਚ, ਇਹ ਤਾਂ ਮਾਇਆ ਦਾ ਮੋਹ ਹੈ ਵਿੱਚ।
ਅੱਛਾ,
ਮਾਇਆ ਦਾ ਤਾਂ ਅੰਦਰ ਮੋਹ ਵੀ ਮਾੜਾ ਹੈ, ਮਾਇਆ ਕਿਵੇਂ ਵੜ ਜੂਗੀ ਅੰਦਰ ਜਾ ਕੇ?
ਨਹੀਂ, ਉਹ ਕਹਿੰਦੇ ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਇਹ ਕਿਹੜੀ ਨੌ ਖੰਡ ਪ੍ਰਿਥਮੀ ਹੈ? ਕਿਉਂਕਿ ਉੱਪਰ ਵੀ ਨਵਾਂ ਖੰਡਾਂ ਦੀ ਗੱਲ ਹੋ ਰਹੀ ਸੀ।
ਨਹੀਂ, ਨੌ ਖੰਡ ਪ੍ਰਿਥਮੀ ਉਹ ਹੈ ਜਿਹੜੀ ਨਵੇਂ ਖੰਡ ਕੀ ਪ੍ਰਿਥਮੀ ਮੰਗ ਹੈ। ਇਹ ਜੋਗੀ ਜਗ ਸਾਰਾ।
ਅੱਛਾ, ਇਹ ਨਿਊ ਖੰਡ ਹੈ ਜੀ ਇਹ ਵੀ।
ਹਾਂ, ਉੱਥੇ ਜਿੱਥੇ ਨੇ ਉਹ ਮੰਗਦਾ, ਜਿੱਥੇ ਮੈਂ ਕਹਿੰਦਾ ਉਹ ਨਾਮ ਬੀਜਣਾ ਉਹਦੇ ਤੇ ਮੈਨੂੰ।
ਅੱਛਾ, ਪਰ ਖੰਡ ਤੇ ਔਂਕੜ ਇੱਥੇ ਵੀ ਨਹੀਂ ਹੈ।
ਚਲੋ ਉਹ ਤਾਂ ਖੈਰ ਨੌ ਸਮਝਦੇ ਨੇ, ਨਾਈਨ ਸਮਝਦੇ ਨੇ ਨਾ ਲੋਕ, ਇਹਨਾਂ ਦੇ ਅਰਥ ਵੀ ਹੋ ਜੇ ਕੀਤੇ ਨੇ, ਨੌ ਦੇ ਨਾਲ ਹੀ ਅਰਥ ਕੀਤੇ ਨੇ, ਇਹ ਔਂਕੜੇ ਇਹਨਾਂ ਨੇ ਤਾਂ ਨਹੀਂ ਲਾਏ।
ਠੀਕ ਹੈ, ਪਰ ਇੱਥੇ ਨਵਾਂ ਖੰਡਾਂ ਵਿੱਚ ਜਾਣੀਏ ਆਪਣੇ ਚੱਜ ਵਿਚਾਰ, ਕਹਿਣ ਦਾ ਭਾਵ ਕੀ ਹੈ ਵੀ ਜੇ ਕੋਈ ਜਾਣਦਾ ਹੋਵੇ ਇਹਦਾ ਕੋਈ ਫਾਇਦਾ ਨਹੀਂ ਹੈ?
ਨਹੀਂ, ਉਹ ਭਾਵੇਂ ਜਾਣਦਾ ਹੋਵੇ, ਅੱਗੇ ਦੱਸਿਆ ਤਾਂ ਹੈ।
ਨਹੀਂ, ਪਿੱਛੋਂ ਚੱਲ ਰਹੀ ਹੈ ਨਾ ਗੱਲ, ਪਿੱਛੋਂ ਕਹਿੰਦੇ ਆ ਹੋਵਾ ਪੰਡਤ ਜੋਤਕੀ ਵੇਦ ਪੜਾ ਮੁਖ ਚਾਰ, ਨਵਾਂ ਖੰਡਾਂ ਵਿੱਚ ਜਾਣੀਆਂ।
ਅੱਗੇ ਅੱਗੇ
ਬਸ ਇੱਥੇ ਸ਼ਲੋਕ ਸਮਾਪਤ ਹੈ।
ਨਹੀਂ, ਅਗਲਾ ਸ਼ਲੋਕ।
ਬ੍ਰਾਹਮਣ ਕੈਲੀ ਘਾਤ ਕਵੰਕਾ ਅਣਚਾਰੀ ਕਾ ਧਾਨ, ਫਿਟਕ ਫਿਟਕਾ ਕੋੜ ਬੰਦਿਆ ਸਦਾ ਸਦਾ ਅਪਮਾਨ।
ਫਿਰ ਉਹ ਬ੍ਰਾਹਮਣ ਦੀ ਗੱਲ ਚੱਲਦੀ ਹੈ ਨਾ ਪੰਡਿਤ ਜੋਤਕੀ,
ਅੱਛਾ ਜੀ, ਫਿਰ
ਬ੍ਰਾਹਮਣ ਵਾਲਾ ਹੀ ਕਰਮ ਹੈ ਫਿਰ,
ਨਹੀਂ ਇਹਦਾ ਫਿਰ ਨਵਾਂ ਖੰਡਾਂ ਵਿੱਚ ਜਾਣੇ ਆਪਣੇ ਚੱਜ ਵਿਚਾਰ, ਇਹਦਾ ਕੀ ਭਾਵ ਹੈ ਵੀ ਇਹ ਗੱਲ ਠੀਕ ਨਹੀਂ ਹੈ?
ਨਿਰਾਕਾਰੀ ਤਾਂ ਨਹੀਂ ਨਾ ਹੈ।
ਨਵਾਂ ਖੰਡਾਂ ਵਿੱਚ ਜਾਣੇ ਨਾਲ ਚੱਲੇ ਸਭ ਕੋਈ ਵੀ ਹੋਵੇ ਫਿਰ ਵੀ ਕੋਈ ਫਾਇਦਾ ਨਹੀਂ ਹੈ ਜੀ। ਨਵਾਂ ਖੰਡਾਂ ਵਿੱਚ ਜਾਣੇ ਆਪਣੇ ਚੱਜ ਵਿਚਾਰ,
ਹਾਂ ਹਾਂ
ਠੀਕ ਹੈ, ਕਿਉਂਕਿ ਪੜ੍ਹਿਆ ਹੀ ਹੈ, ਵਿਚਾਰਿਆ ਨਹੀਂ ਹੈ ਜੀ।
ਹਾਂ, ਵਿਚਾਰਿਆਂ ਨੂੰ
ਫਿਰ ਆਪਣੇ ਦੂਸਰੇ ਤੇ ਕਹੀ ਜਾਂਦੇ ਆ ਨਵਾਂ ਖੰਡਾਂ ਵਿੱਚ ਜਾਣਿਆ ਆਪਣੇ ਚੱਜ ਵਿਚਾਰ, ਇੱਥੇ ਵਿਚਾਰ ਦੀ ਗੱਲ ਕਰਤੀ ਫਿਰ।
ਆਪਣੇ ਵਿਚਾਰ ਨੇ ਨਾ ਫਿਰ,
ਅੱਛਾ ਜੀ,
ਉਹਦੇ ਵਿਚਾਰ ਆਪਣੇ ਨੇ ਫਿਰ,
ਅੱਛਾ, ਸਤਿਗੁਰ ਕੀ ਬਾਣੀ ਨਹੀਂ ਹੈ, ਆਪਣੇ ਚੱਜ ਵਿਚਾਰ ਹੈ ਜੀ।
ਆਪਣੇ ਚੱਜ ਨੇ, ਆਪਣੇ ਵਿਚਾਰ ਨੇ।
ਠੀਕ ਹੈ, ਵੀ ਇਹਦਾ ਕੋਈ ਲਾਭ ਨਹੀਂ ਹੈ।
ਮੈਨੂੰ ਵੀ ਕਹਿੰਦੇ ਨਾ ਕਈ ਫੋਨ ਤੇ ਵੀ ਤੁਹਾਡੇ ਵਿਚਾਰ ਬੜੇ ਅੱਛੇ ਨੇ। ਮੈਂ ਮੇਰਾ ਤਾਂ ਕੋਈ ਵੀ ਵਿਚਾਰ ਨਹੀਂ, ਗੁਰਬਾਣੀ ਨੂੰ ਅਰਥਾਉਣਾ ਮੇਰੇ ਵਿਚਾਰ ਨੇ।
ਅੱਛਾ ਜੀ, ਕਹਿਣ ਦਾ ਮਤਲਬ ਵੀ ਇਹਦੇ ਕੋਲ ਉਹ ਜਿਹੜਾ ਵਿਰਲਾ ਭੋਜਨ ਨਹੀਂ ਹੈਗਾ ਹੈ ਜੀ।
ਨਾ ਨਾ, ਉਹ ਤਾਂ ਬਾਉਂਡ ਹੈ ਸ਼ਬਦ ਵਿਚਾਰ ਦਾ, ਸ਼ਬਦ ਵਿਚਾਰ ਨਹੀਂ ਹੈ ਆਪਣਾ ਵਿਚਾਰ।
ਅੱਛਾ।